ਜੇ ਐਸ ਟਰੇਡਿਗ ਕੰਪਨੀ ਜਗਰਾਓਂ ਸ਼ਹਿਰ ਵਿੱਚ। ਆ ਸਾਡੀ ਕਹੀ 'ਚ ਨਾ ਦਸਤਾ ਪਾ ਦਿਓ। ਹੋਰ ਬਾਈ ਜੀ, ਕੀ ਹਾਲ ਹੈ ਜੀ? ਠੀਕ ਹੋ? ਕਾਫੀ ਪੁਰਾਣਾ ਕੰਮ ਲੱਗਦਾ ਨਾ ਜੀ, ਦਾਦੇ ਪੜਦਾਦਿਆਂ ਦਾ ਕੰਮ ਲੱਗਦਾ ਬਾਈ ਜੀ ਹੁਣ, ਹਨਾ? ਠੀਕ ਹੈ। ਆ ਸਾਡੀ ਕਹੀ 'ਚ ਨਾ ਦਸਤਾ ਪਾ ਦਿਓ। ਇਹ ਬਾਈ ਜੀ ਜਗਰਾਓਂ ਆ, ਇਹਨਾਂ ਦੀ ਡਾਕਖਾਨੇ ਦੇ ਨਾਲ ਆ ਆਪਣੇ ਜਗਰਾਓਂ ਸ਼ਹਿਰ। ਇਹ ਸਾਰਾ ਕਹੀਆਂ ਦਾ ਨਾ ਸਮਾਨ ਰੱਖਦੇ ਆ, ਜਿਹੜਾ ਖੇਤੀਬਾੜੀ ਦੇ ਸੰਬੰਧਿਤ ਨਾਲ ਸਮਾਨ ਆ, ਉਹ ਇਹਨਾਂ ਦੀ ਦੁਕਾਨ ਤੇ ਸਾਰਾ ਰੱਖਿਆ ਹੋਇਆ। ਕਮੈਂਟ ਕਰਕੇ ਜਰੂਰ ਦੱਸਣਾ ਵੀ ਕਿਹੜੇ ਹਨਾ ਬਾਈ ਤੋਂ ਪਿੰਡਾਂ ਵਾਲੇ ਕਹੀਆਂ ਜਾਂ ਦਸਤੇ ਪਵਾ ਕੇ ਲੈ ਕੇ ਜਾਂਦੇ ਆ, ਜਾਂ ਕੋਈ ਖੁਰਪਾ ਲੈ ਕੇ ਜਾਂਦਾ, ਟੋਕਿਆਂ ਦੇ ਦੰਦੇ ਕਢਾ ਕੇ ਲੈ ਕੇ ਜਾਂਦਾ। ਹਾਂਜੀ ਬਾਈ।
ਇੱਕ ਨਵੀਂ ਮਸ਼ੀਨ ਬਣਾਈ ਆ ਜੈਕ ਨਾਲ ਦਸਤਾ ਠੋਕਣ ਵਾਸਤੇ, ਇਹ ਤਿਆਰ ਕਰ ਰਹੇ ਆ, ਸਟਾਰਟ ਕਰਨ ਨੂੰ, ਯਾਨੀ ਇਹ ਇੱਕ ਦੋ ਦਿਨਾਂ 'ਚ ਹੋ ਜਾਊਗੀ ਤਿਆਰ।
ਬਾਈ ਜੀ ਹੁਣ ਇਹਨੇ ਨਵੀਂ ਮਸ਼ੀਨ ਬਣਾਈ ਆ, ਆਹ ਸਾਰੀ ਦੇਖ ਲਓ। ਇਹ ਕਹੀਆਂ 'ਚ ਦਸਤਾ ਪਾਉਣ ਵਾਸਤੇ ਆ, ਜੈਕ ਦੇ ਨਾਲ ਬਾਹਲਾ ਜ਼ੋਰ ਨਹੀਂ ਲੱਗਣਾ, ਅੱਗੇ ਵਾਲਾ ਕੰਮ ਖਤਮ ਆ। ਇਹ ਥੋੜੇ ਦਿਨਾਂ ਤੱਕ ਤਿਆਰ ਹੋ ਜਾਊਗੀ, ਯਾਨੀ ਦੀ ਹੁਣ ਰੰਗ ਰੁੰਗ ਇਹਨੂੰ ਕਰ ਹੋ ਰਿਹਾ ਵਾ ਮਸ਼ੀਨ ਨੂੰ, ਮਸ਼ੀਨ ਫਿੱਟ ਹੀ ਕਰਨੀ, ਮਸ਼ੀਨ ਓਕੇ ਪਈ ਆ। ਆ ਜਸਵੀਰ ਸਿੰਘ ਆਇਆ ਬਾਈ ਦਸਤਾ ਲੈ ਕੇ, ਕਹੀ ਦਾ ਦਸਤਾ ਪਾਉਣ ਵਾਸਤੇ। ਵੀਡੀਓ ਦੇਖਣ ਵਾਲੇ ਨਾ ਭੈਣ ਭਰਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਤਾਂ ਜੋ ਆਪਣਾ ਜਿਹੜਾ ਜਗਰਾਵਾਂ ਸ਼ਹਿਰ ਦਾ ਵਾ ਨਾਂ ਰੋਸ਼ਨ ਹੋ ਸਕੇ। ਜਗਰਾਵਾਂ ਠੰਡੀਆਂ ਛਾਵਾਂ ਦੇ ਨਾਮ ਨਾਲ ਜਾਣਿਆ ਜਾਂਦਾ ਜਗਰਾਓਂ ਸ਼ਹਿਰ। ਵੀਡੀਓ ਦਾ ਇੱਕ ਵਾਰੀ ਬੋਰਡ ਤੁਹਾਨੂੰ ਫੇਰ ਦਿਖਾ ਦਿੰਦੇ ਆ। ਤੇ ਆਹ ਹੈਗੀ ਆ ਦੁਕਾਨ ਜੇ ਐਸ ਟਰੇਡਿਗ ਕੰਪਨੀ ਜਗਰਾਓਂ ਸ਼ਹਿਰ ਵਿੱਚ, ਜੇ ਐਸ ਨਾਂ ਦੇ ਨਾਲ ਜਾਣੀ ਜਾਂਦੀ ਦੁਕਾਨ, ਨਾਲ ਹੈਗਾ ਡਾਕਖਾਨਾ। ਇਹ ਲੋਕੇਸ਼ਨ ਆ ਦੁਕਾਨ ਦੀ, ਖੱਬੇ ਪਾਸੇ ਰਹਿੰਦਾ ਸਾਹਮਣੇ ਕਮਲ ਚੌਂਕ, ਕਮਲ ਚੌਂਕ ਦੇ ਨਾਲ ਹੈ ਇਹ ਦੁਕਾਨ। ਕਾਫੀ ਪੁਰਾਣੀ ਦੁਕਾਨ ਆ। ਤਾਲੇ ਵੀ ਮਿਲ ਜਾਂਦੇ ਇੱਥੋਂ, ਜੋ ਸਮਾਨ ਚਾਹੀਦਾ ਘਰ ਵਾਸਤੇ ਤੁਹਾਨੂੰ ਸਾਰਾ ਸਮਾਨ ਇਹ ਦੁਕਾਨ ਤੋਂ ਮਿਲ ਜਾਵੇਗਾ, ਕਿਤੇ ਇੱਧਰ ਉੱਧਰ ਜਾਣ ਦੀ ਲੋੜ ਨਹੀਂ ਗੀ। ਦਸਤਾ ਪਾ ਦਿੱਤਾ ਗਿਆ। ਆਪਣੇ ਵਾਲਿਆ ਕਿੱਥੇ ਗਈ? ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਜੀ ਜਗਰਾਵਾਂ ਵਾਲਿਓ।
SBI ਦੇ ਸਾਹਮਣੇ।
ਹਾਂ, SBI।
ਤੇ ਡਾਕਖਾਨਾ ਉਧਰ।
ਹਾਂ।
ਦੇਖ ਲੈ ਹੁਣ, ਆਹ ਉੱਥੇ ਜਾ ਕੇ ਮੁੜ ਕੇ ਨਾ ਮੈਨੂੰ ਕਿਉਂ ਖਿੱਚਣ ਖੁੱਚਣ ਮੌਕੇ ਵੀ ਇਹ ਟੇਢਾ ਤੇ ਵਿੰਗਾ ਵਾ।
ਆਹੋ।
ਟਰਾਈ ਮਾਰ ਦੇ।
ਇੱਥੇ ਦੇਖ ਲੈ ਹੁਣ ਘਰੇ ਆ ਕੇ ਨਾ ਕਹੀਂ। ਹਾਂ।
ਉੱਥੇ ਜਾ ਕੇ ਮੈਨੂੰ ਨਾ ਮੁੜ ਕੇ ਕਹੀਂ ਵੀ ਇਹ ਵਿੰਗਾ ਪਾਤਾ ਬਾਈ ਜੀ, ਇਹ ਸਿੱਧਾ ਪਾਤਾ।